Mohali ਦੇ ਪਿੰਡ Landran ਵਿਖੇ ਰੋਡ ਰੇਜ ਦਾ ਮਾਮਲਾ ਆਇਆ ਸਾਹਮਣੇ, ਜਿਸ ਵਿੱਚ ਪਿੰਡ ਦੇ ਪੰਚ ਗੁਰਪ੍ਰੀਤ ਸਿੰਘ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਤਿੰਨ ਰਾਊਂਡ ਫਾਇਰ ਕਰ ਦਿੱਤੇ ਗਏ। ਪ੍ਰਾਪਤ ਜਾਣਕਾਰੀ ਅਨੁਸਾਰ ਰਸਤੇ ਨੂੰ ਲੈ ਕੇ ਆਪਸ ਵਿੱਚ ਹੋਈ ਕਹਾਸੁਣੀ ਤੋਂ ਬਾਅਦ ਹਮਲਾਵਰ ਵੱਲੋਂ ਤਿੰਨ ਰਾਊਂਡ ਫਾਇਰ ਕੀਤੇ ਗਏ। ਮੌਕੇ ਤੇ ਪਹੁੰਚ ਕੇ ਪੁਲਿਸ ਵੱਲੋਂ ਗੱਡੀ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਅਤੇ ਜਾਣਕਾਰੀ ਦਿੰਦੇ ਹੋਏ ਐਸਪੀ ਸਿਟੀ ਹਰਬੀਰ ਸਿੰਘ ਅਟਵਾਲ।
ਗੁਰਪ੍ਰੀਤ ਜੀ।
ਗੁਰਪ੍ਰੀਤ ਜੀ, ਅੱਜ ਜਿਹੜੀ ਵਾਰਦਾਤ ਹੋਈ ਹੈ, ਕਿਸ ਤਰ੍ਹਾਂ, ਕਿਸ ਵਜ੍ਹਾ ਨਾਲ ਹੋਈ ਹੈ? ਕੋਈ ਲਾਗ ਡਾਟ ਸੀ ਜਾਂ ਕਿੰਨੇ ਫਾਇਰ ਹੋਏ, ਕੀ ਗੱਲਬਾਤ ਸੀ ਜੀ?
ਬਾਈ ਜੀ, ਤਿੰਨ ਫਾਇਰ ਹੋਏ, ਕੋਈ ਲਾਗ ਡਾਟ ਨਹੀਂ ਸੀ। ਬੰਦੇ ਨੇ ਡਰਿੰਕ ਕੀਤੀ ਹੋਈ ਸੀ। ਪਹਿਲਾਂ ਆਪੇ ਆ ਕੇ ਗੱਡੀ ਵਿੱਚ ਮਾਰੀ ਹੈ। ਵਿੱਚ ਮਾਰ ਕੇ ਆਉਂਦੇ ਸਾਰ ਉਹਨਾਂ ਨੇ ਫਾਇਰ ਕਰਤੇ। ਨਾਲ ਲੇਡੀ ਸੀ, ਦੋਨੋਂ ਡਰੰਕ ਸੀ। ਲੇਡੀਜ਼ ਗਾਲਾਂ ਕੱਢਣ ਲੱਗ ਗਈ। ਉਹਨੇ ਉਤਰਦੇ ਸਾਰ ਪਿਸਟਲ ਕੱਢ ਕੇ ਫਾਇਰ ਮਾਰਨ ਲੱਗਿਆ ਮੇਰੇ, ਮੈਂ ਹੱਥ ਮਾਰਿਆ, ਫਾਇਰ ਥੱਲੇ ਹੋ ਗਿਆ। ਫਿਰ ਦੋ ਫਾਇਰ ਹੋਰ ਮਾਰੇ ਉਹਨਾਂ ਨੇ।
ਤੇ ਜਿਹੜੀ ਇਸ ਟਾਈਮ ਤੁਸੀਂ ਕਿੰਨੇ ਕੁ ਉਹਨਾਂ ਨੇ ਜਿਹੜੇ ਫਾਇਰ ਕੀਤੇ ਨੇ ਜੀ?
ਤਿੰਨ ਫਾਇਰ ਕੀਤੇ ਨੇ।
ਤਿੰਨ ਫਾਇਰ ਕੀਤੇ ਨੇ। ਤੇ ਕੋਈ ਗੱਡੀ ਦਾ ਤੁਸੀਂ ਨੰਬਰ ਨੋਟ ਕੀਤਾ ਜੀ ਉਹਦਾ ਜੀ?
ਹਾਂਜੀ, ਹੈਗਾ।
ਠੀਕ ਹੈ ਜੀ। ਤੇ ਜੀ ਇਸ ਮੌਕੇ ਤੇ ਜਿਹੜੀ ਪੁਲਿਸ ਪਹੁੰਚੀ, ਇਹਦੀ ਕੋਈ ਕਾਰਵਾਈ ਜੀ ਉਹਨਾਂ ਨੇ ਕੁਝ ਪਾਈ ਹੈ?
ਬਾਈ ਜੀ, ਉਹਨਾਂ ਨੇ ਕਿਹਾ ਵੀ ਕਾਰਵਾਈ ਕਰਾਂਗੇ, ਬੰਦੇ ਫੜਾਂਗੇ ਜੀ। ਥਾਣੇ 'ਚ ਬੁਲਾ ਰਹੇ ਨੇ।
ਸਰ, ਜਿਹੜਾ Landran ਕੋਲ ਜਿਹੜੇ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹੈ, ਕੀ ਹੈ ਪੂਰਾ ਮਾਮਲਾ?
ਇਹ ਕੱਲ੍ਹ ਰਾਤ ਨੂੰ ਜੀ ਤਕਰੀਬਨ ਸਾਢੇ ਕੁ ਸੱਤ ਵਜੇ ਇਨਫੋਰਮੇਸ਼ਨ ਆਈ ਸੀ ਕਿ ਦੋ ਗੱਡੀਆਂ ਨੇ, ਇੱਕ ਫੋਰਚੂਨਰ ਸੀ, ਇੱਕ ਇੰਡੇਵਰ ਸੀ। ਇਹ Landran ਵਾਲੀ ਜਿਹੜੀ ਫਿਰਨੀ ਹੈਗੀ ਆ, ਉਹਦੇ 'ਚ ਇਹ ਗੱਡੀਆਂ ਆਪਸ 'ਚ ਟੱਚ ਹੋਈਆਂ ਸੀ। ਉਸ ਤੋਂ ਬਾਅਦ ਦੋਨੋਂ ਪਾਰਟੀਆਂ ਆਪਸ 'ਚ ਤਲਖੀ 'ਚ ਆ ਗਈਆਂ ਤੇ ਅਹ, ਉਹਨਾਂ 'ਚ ਜਿਹੜਾ ਇੰਡੇਵਰ 'ਚ ਜਿਹੜਾ ਸੀਗਾ ਆਕਿਊਪੈਂਟ ਡਰਾਈਵਰ ਸੀਗਾ, ਉਹਨੇ ਬਾਹਰ ਆ ਕੇ ਤੇ ਉੱਥੇ ਮਤਲਬ ਕਿ ਫਾਇਰ ਕੀਤੇ ਨੇ। ਇੱਕ ਜਿਹੜਾ ਫਾਇਰ ਹੈਗਾ ਉਹ ਮਤਲਬ ਦਰਵਾਜ਼ੇ 'ਚ ਵੱਜਾ ਆਪਣਾ ਫੋਰਚੂਨਰ ਦੇ, ਤੇ ਮੌਕੇ ਤੋਂ ਦੋ ਖੋਲ ਮਿਲੇ ਨੇ ਤੇ ਉਸ ਤੋਂ ਬਾਅਦ ਉਹ ਉੱਥੋਂ ਗੱਡੀ ਭਜਾ ਕੇ ਲੈ ਗਿਆ ਸੀ। ਗੱਡੀ ਦਾ ਨੰਬਰ ਟਰੈਕ ਡਾਊਨ ਹੋ ਗਿਆ ਸੀ। ਤੁਰੰਤ ਪੁਲਿਸ ਨੇ ਕਾਰਵਾਈ ਕਰਦੇ ਹੋਏ ਐਸਐਚਓ ਉੱਥੇ ਮੌਕੇ ਤੇ ਪਹੁੰਚ ਗਿਆ ਸੀਗਾ ਤੇ ਉਹਨਾਂ ਨੇ ਐਫ ਆਈ ਆਰ ਨੰਬਰ ਤਿੰਨ ਸੌ ਪਚਵੰਜਾ ਬਟਾ ਚੌਵੀ ਅੰਡਰ ਸੈਕਸ਼ਨ ਇੱਕ ਸੌ ਨੌ ਆਈ ਪੀ ਸੀ ਤੇ ਵੱਖ-ਵੱਖ ਧਾਰਾਵਾਂ ਆਰਮਜ਼ ਐਕਟ ਦੀਆਂ ਲਾ ਕੇ ਤੇ ਅਸੀਂ ਤਫਤੀਸ਼ ਇਹਦੇ 'ਚ ਜਾਰੀ ਕਰ ਦਿੱਤੀ।
ਸਰ, ਅਹ ਇਹਦੇ ਨਾਲ ਇੱਕ ਪ੍ਰਾਈਮ ਸਿਟੀ ਦੇ ਵਿੱਚ ਵੀ ਜਿਹੜਾ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ, ਉਹ ਕਿਸ ਤਰ੍ਹਾਂ ਇਹਦੇ ਨਾਲ ਜੁੜਦਾ ਮਾਮਲਾ ਸੀ?
ਪੁਲਿਸ ਪਾਰਟੀ, ਜਿੱਦਾਂ ਮੈਂ ਪਹਿਲਾਂ ਹੀ ਦੱਸਿਆ, ਇਹਦੇ ਆਲਰੇਡੀ ਜਿਹੜੀ ਏਜੰਸੀਜ਼ ਆਪਣੀਆਂ ਲੱਗੀਆਂ, ਆਲਰੇਡੀ ਇਹਦੇ ਪਿੱਛੇ ਲੱਗੀਆਂ ਸੀਗੀਆਂ ਤੇ ਗੱਡੀ ਇਹਦੀ ਟਰੈਕ ਡਾਊਨ ਕਰਦੇ ਕਰਦੇ ਇਹ ਸੈਕਿੰਡ ਇੱਕ ਖਰੜ 'ਚ ਵੀ ਅੱਜ ਇਨਸੀਡੈਂਟ ਹੋਇਆ, ਜਿਹਦੇ 'ਚ ਮਤਲਬ ਅਹ, ਜਿਹੜੀ ਇੰਡੇਵਰ ਗੱਡੀ ਹੈ ਉਹ ਤਾਂ ਮੌਕੇ ਤੋਂ ਮਿਲ ਗਈ ਸੀ ਤੇ ਇਹ ਉੱਥੋਂ ਦੀ ਜਦੋਂ ਨਿਕਲਿਆ ਹੈਗਾ ਤੇ ਇਹਦੀ ਅਹ, ਉੱਥੇ ਫਿਰ ਇਹਨਾਂ ਨੇ ਫਾਇਰਿੰਗ ਕੀਤੀ ਹੈ। ਉਹ ਸੈਕਿੰਡ ਇਨਸੀਡੈਂਟ ਬਾਰੇ ਅਜੇ ਮਤਲਬ ਕੰਪਲੀਟ ਰਿਪੋਰਟ ਅਜੇ ਅਸੀਂ ਲੈ ਰਹੇ ਹਾਂ, ਪਰ ਉਹਦੇ 'ਚ ਵੀ ਕ- ਜੋ ਵੀ ਬਣਦੀ ਕਾਰਵਾਈ ਹੈ ਉਹ ਅਸੀਂ ਅਹ, ਕਰਾਂਗੇ ਤੇ ਇਹਨੂੰ ਛੇਤੀ ਤੋਂ ਛੇਤੀ ਮਤਲਬ ਫੜਨ ਫੜਾਂਗੇ।
ਇੱਕ ਲੇਡੀਜ਼ ਦੇ ਨਾਲ ਅਸੀਂ ਰਾਤ ਨੂੰ ਫਾਇਰਿੰਗ ਹੋਈ ਹੈ।
ਯੈਸ, ਜਦੋਂ ਇਹ ਰਾਤ ਨੂੰ ਸੀਗੀ, ਇਹਦੇ ਨਾਲ ਇੱਕ ਕੋ ਕੋ ਡਰਾਈਵਰ ਸੀਟ ਤੇ ਤੇ ਇੱਕ ਲੇਡੀ ਵੀ ਸੀਗੀ ਤੇ ਉਹਦੀ ਵੀ ਅਹ, ਜਦੋਂ ਇਹ ਮਿਲਦਾ ਤੇ ਨਾਲ ਇਹਦੀ ਸ਼ਨਾਖਤ ਕਰਾਂਗੇ ਲੇਡੀ ਕੌਣ ਸੀ।
ਸਰ, ਇਹ ਇੱਕ ਨਾਰਮਲੀ ਮਤਲਬ ਰੋਡ ਰੇਜ ਦਾ ਮਾਮਲਾ ਤਾਂ ਨਹੀਂ ਹੋ ਸਕਦਾ, ਕਿਉਂਕਿ ਲਗਾਤਾਰ ਇੱਕ ਦੂਜੇ ਦਾ ਪਿੱਛਾ ਵੀ ਕਰ ਰਹੇ ਨੇ ਤੇ ਇਹ ਕੋਈ ਆਪਸੀ ਵਿੱਚ ਰੰਜਿਸ਼ ਹੈ ਪੁਰਾਣੀ?
ਇਹ ਇਹ ਅਜੇ ਤਾਂ ਮਤਲਬ ਕਿ ਐਜ਼ ਪਰ ਜਿਹੜਾ ਕੰਪਲੇਨੈਂਟ ਦੀ ਇਨਫੋਰਮੇਸ਼ਨ ਹੈ, ਉਹਦੇ ਮੁਤਾਬਕ ਇਹੀ ਹੈ ਕਿ ਆਪਸ ਵਿੱਚ ਮਤਲਬ ਗੱਡੀ ਆਪਸ ਵਿੱਚ ਟੱਚ ਕੀਤੀਆਂ, ਉਸ ਤੋਂ ਬਾਅਦ ਇਹ ਇਹ ਗੱਲ ਹੋਈ ਹੈ। ਬਾਕੀ ਜਦ ਤਫਤੀਸ਼ ਜਾਰੀ ਹੈ, ਐਗਜ਼ੈਕਟ ਡਿਟੇਲਸ ਜਿਹੜੀਆਂ ਨੇ ਉਹ ਮਤਲਬ ਕਿ ਆਫਟਰ ਡਿਊ ਅਰੈਸਟ ਜੋ ਹੋਏਗੀ, ਉਸ ਤੋਂ ਬਾਅਦ ਕਰਾਂਗੇ ਜੀ।